ਅਸੀਂ ਇਸ ਟਾਈਮ ਬਠਿੰਡੇ ਖੜੇ ਹਾਂ ਮਾਨਸਾ ਰੋਡ ਤੇ। ਇੱਥੇ ਇੱਕ ਨਵੀਂ ਕਲੋਨੀ ਬਣ ਰਹੀ ਸੀ ਤੇ ਕਲੋਨੀ ਵਾਲਿਆਂ ਨੇ ਬਾਈ ਜੀ ਦਰਖਤ ਜਿੰਨੇ ਵੀ ਸਰਕਾਰੀ ਥਾਂ ਦੇ ਵਿੱਚ ਸੀਗੇ, ਕੋਈ 20 ਸਾਲ ਪੁਰਾਣਾ, ਕੋਈ 30 ਸਾਲ ਪੁਰਾਣਾ, ਆਹ ਤੁਸੀਂ ਦੇਖ ਰਹੇ ਬਹੁਤ ਵੱਡੇ ਵੱਡੇ ਦਰਖਤ ਮਿੰਟਾਂ ਦੇ ਵਿੱਚ ਠੇਕੇਦਾਰਾਂ ਨੇ ਵੱਢ ਕੇ ਆ ਸਿੱਟ ਤੇ। ਹਾਲਾਂਕਿ ਆ ਬਾਈ ਹੁਣੀ ਖੜੇ, ਬਾਈ ਲੱਖਾ ਸਿਧਾਣਾ ਖੜਾ, ਬਾਈ ਸ਼ਰਮਾ ਖੜਾ, ਇਹ ਰੁੱਖ ਲਾਉਂਦੇ ਆ, ਪਾਲਦੇ ਆ, ਬਹੁਤ ਰੌਲਾ ਪਾਉਂਦੇ ਆ ਵੀ ਭਾਈ ਆਕਸੀਜਨ ਵਾਸਤੇ ਰੁੱਖ ਵੱਧ ਤੋਂ ਵੱਧ ਲਾਓ, ਉਹਨਾਂ ਦੀ ਸੰਭਾਲ ਵੀ ਕਰਦੇ ਆ। ਤੇ ਇਹਨਾਂ ਨੇ ਬਾਈ ਕਿੰਨੇ ਕੁ ਦਰਖਤ ਹੋਣਗੇ ਜਿਹੜੇ ਵੱਢ ਕੇ ਸਿੱਟ ਤੇ?
ਇਹ ਬਾਈ ਜਿਹੜਾ ਪਿੱਛੇ ਦੇਖ ਰਹੇ ਹੋ, ਇਹ ਬਠਿੰਡੇ ਦੇ ਵਪਾਰੀਆਂ ਨੇ ਰਲ ਕੇ ਇੱਥੇ ਆਊਟਲੈਟ ਕੱਟਿਆ, ਇੱਕ ਬਿਜ਼ਨਸ ਪੁਆਇੰਟ ਬਣਾ ਰਹੇ ਆ।
ਹੂੰ ਹੂੰ
ਤਾਂ ਇਹਨਾਂ ਦਾ ਗੇਟ ਇੱਕ ਇੱਥੇ ਆ, ਇੱਕ ਇੱਥੋਂ ਇੱਕ ਕਿੱਲਾ ਛੱਡ ਕੇ ਅੱਗੇ ਆ।
ਹਾਂ
ਤਾਂ ਉਹਦੇ ਸੰਨ ਦੇ ਵਿੱਚ ਤਕਰੀਬਨ 20 ਵੱਡੇ ਦਰਖਤ ਹੈ ਵਿਰਾਸਤੀ, ਕਿੱਕਰ, ਬੇਰੀ, ਨਿੰਮ, ਟਾਹਲੀ, ਬੋਹੜ, ਪਿੱਪਲ। ਉਹ ਦਰਖਤ ਹੈ ਜਿਹੜੇ ਪੁਰਾਣੇ ਹੈ, 20 20 30 30 40 40 ਸਾਲ ਦੇ ਆ। ਸਾਡੇ ਮਗਰ ਜਿਹੜਾ ਉਹ 75 ਸਾਲ ਪੁਰਾਣਾ ਦਰਖਤ ਹੈ। ਇਹਨਾਂ ਨੇ ਵਾਢਾ ਪਹਿਲਾਂ ਉੱਥੋਂ ਲਾਇਆ ਸੀ, ਉੱਥੇ ਨੇੜੇ ਨਗਰ ਨਿਵਾਸੀਆਂ ਨੇ ਰੋਕਤਾ, ਉਦੋਂ ਬਾਅਦ ਇਹਨਾਂ ਨੇ ਆਹ ਦਰਖਤ ਵੱਢਤੇ।
ਹਾਂ ਅੱਛਾ
ਇਹ ਦਰਖਤ ਕਿਸੇ ਵੀ ਤਰੀਕੇ ਨਾਲ ਸੜਕ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ ਸੀ, ਕਿਸੇ ਰਾਹਗੀਰ ਦੇ ਉੱਤੇ ਨਹੀਂ ਡਿੱਗਦੇ ਸੀ, ਕੋਈ ਮੱਚਿਆ ਨਹੀਂ ਸੀ, ਖਰਾਬ ਨਹੀਂ ਹੋਇਆ ਸੀ, ਸਿਉਂਕ ਨਹੀਂ ਪਈ ਸੀ, ਸੁੱਕਿਆ ਨਹੀਂ ਸੀ। ਇਹ ਸਿਰਫ ਤੇ ਸਿਰਫ ਪ੍ਰਸ਼ਾਸਨ ਨੇ ਨਾ ਇੱਕ ਗੋਲ-ਮੋਲ ਜਿਹੀ ਚਿੱਠੀ ਤਿਆਰ ਕੀਤੀ, ਗੋਲ-ਮੋਲ ਜਿਹੇ ਤਰੀਕੇ ਨਾਲ ਗੁੰਮਰਾਹ ਕਰਕੇ ਪਲੈਨਿੰਗ ਤਿਆਰ ਕੀਤੀ। ਜਿਹੜਾ ਫੋਰੈਸਟ ਡਿਪਾਰਟਮੈਂਟ ਕਹਿੰਦਾ ਜੀ ਮੈਂ ਨਹੀਂ ਮਨਜ਼ੂਰੀ ਦਿੱਤੀ, ਕਹਿੰਦਾ ਅੱਗੇ ਫੋਰੈਸਟ ਕਾਰਪੋਰੇਸ਼ਨ ਨੂੰ ਦਿੱਤੀ ਹੈ। ਕਾਰਪੋਰੇਸ਼ਨ ਦੇ ਜਦੋਂ ਹੁਣ ਅਧਿਕਾਰੀ ਆਏ, ਉਹ ਕਹਿੰਦੇ ਜੀ ਐਨਜੀਟੀ ਨੇ ਦਿੱਤੀ ਹੈ। ਜਦੋਂ ਐਨਜੀਟੀ ਤੋਂ ਪੁੱਛਿਆ ਗਿਆ, ਐਨਜੀਟੀ ਵਾਲੇ ਕਹਿੰਦੇ ਜੀ ਅਸੀਂ ਨਹੀਂ ਦਿੱਤੀ, ਇਹਨਾਂ ਨੇ ਚੰਡੀਗੜ੍ਹੋਂ ਲੈਤੀ ਹੈ। ਮਤਲਬ ਕਿ ਸਾਰੀ ਕਹਾਣੀ ਆਹ ਜਿਹੜੀ ਹੱਬ ਬਣ ਰਹੀ ਆ ਉਹਨੂੰ ਦਿਖਾਉਣ ਖਾਤਰ ਸਾਡੇ ਸਾਹਾਂ ਦਾ ਕਤਲ, ਸਾਡੇ ਦਰਖਤਾਂ ਦਾ ਕਤਲ, ਸਾਨੂੰ ਬਿਮਾਰੀਆਂ ਦਾ ਸੱਦਾ ਦੇਣ ਦੇ ਲਈ ਇਹ ਇੱਕ ਕਹਾਣੀ ਰਚੀ ਗਈ ਹੈ। ਜਿਹੜੇ ਦਰਖਤਾਂ ਨੂੰ ਅਸੀਂ ਪਾਲਿਆ ਪਲੋਸਿਆ, ਆਪਦੇ ਹੱਥੀਂ ਪਾਣੀ ਪਾਉਂਦੇ ਸੀ, ਉਹਨਾਂ ਨੂੰ ਕਤਲ ਕੀਤਾ।
ਬਾਈ ਤੁਸੀਂ ਧਰਨਾ ਲਾਇਆ ਹੋਇਆ ਇੱਥੇ?
ਬਿਲਕੁਲ ਧਰਨਾ, ਅਸੀਂ ਰਾਤ ਵੀ ਇੱਥੇ ਸੀ, ਕਿਤੇ ਰਾਤ ਨੂੰ ਨਾ ਵੱਢ ਕੇ ਸੁੱਟ ਦੇਣ। ਦਿਨੇ ਵੀ ਇੱਥੇ ਸੀ, ਬਾਈ ਜਗਸੀਰ ਸੀ, ਬਾਈ ਪ੍ਰਗਟ ਸੀ ਤੇ ਬਾਈ ਨਗਰ ਨਿਵਾਸੀ ਇੱਥੋਂ ਭਾਈ ਮਤੀ ਦਾਸ ਦੇ ਸੀ, ਹੋਰ ਸੱਜਣ ਮਿੱਤਰ ਸੀ। ਅਸੀਂ ਸਾਰੀ ਰਾਤ ਪਹਿਰਾ ਦਿੱਤਾ।
ਬਾਈ ਲੱਖਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰਵਿੰਦਰ ਜੀ, ਕਿੰਨੇ ਦਰਖਤ ਸੀਗੇ?
ਤੁਸੀਂ ਦਰਖਤਾਂ ਨੂੰ ਬਹੁਤ ਪਿਆਰ ਕਰਦੇ ਹੋ।
ਕਿਹੜਾ ਏਰੀਆ ਕਿਹੜਾ ਹੈ?
ਦੇਖੋ, ਇੱਥੇ ਨਾ ਇਹ ਮਾਨਸਾ ਰੋਡ,
ਮਾਨਸਾ ਰੋਡ।
ਹੂੰ
ਬਠਿੰਡੇ ਤੋਂ ਮਾਨਸਾ ਵਾਲੀ ਸੜਕ ਤੇ ਆ ਜਿਹੜੀ ਕਹਿ ਰਿਹਾ ਨਾ ਤੁਸੀਂ ਕੱਟ ਰਹੇ ਆ ਵੀ ਆਊਟਲੈਟ ਜਾਂ ਕਲੋਨੀ ਜੋ ਵੀ ਹੈ, ਇਹ ਸ਼ਹਿਰ ਦਾ ਬਹੁਤ ਵੱਡਾ ਇੱਕ ਵਪਾਰੀ ਆ ਸਰੂਪ ਸਿੰਗਲਾ, ਬੀਜੇਪੀ ਦਾ ਲੀਡਰ ਆ, ਇਹ ਉਹਦਾ ਹੈ।
ਹੂੰ ਹੂੰ ਹੂੰ
ਦੇਖੋ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂ ਇਹਨਾਂ ਦੇ ਹੱਥ ਪਾਵਰਾਂ ਨੇ, ਤਾਕਤਾਂ ਨੇ, ਕਾਨੂੰਨ ਇਹਨਾਂ ਲਈ ਕੁਝ ਵੀ ਨਹੀਂ ਹੈਗਾ। ਇਹ ਕਹਿੰਦੇ ਐਨਜੀਟੀ ਦੇ ਆਰਡਰ ਹੈ, ਐਨਜੀਟੀ ਦੀ ਆਰਡਰ ਹੀ ਨਹੀਂ ਕਰਦੀ। ਹਰਾ ਦਰਖਤ ਪੱਟਣ ਲਈ ਇਹ ਐਨਜੀਟੀ ਆਰਡਰ ਕਰਦੀ ਉਹਨੇ, ਜਿੰਨਾ ਮਰਜ਼ੀ ਦਿੱਤਾ ਉਹਨਾਂ ਕੋਈ ਦਰਖਤ। ਪਰ ਤੁਸੀਂ ਗੱਲ ਦੇਖੋ, ਹੈਰਾਨੀ ਦੀ ਗੱਲ ਦੇਖੋ ਵੀ ਇੱਥੇ ਸਾਰੇ ਟਾਲ ਮਟੋਲ ਕਰ ਰਹੇ ਆ। ਉਹ ਜਿਹੜਾ ਬੋਹੜ ਦੀਂਹਦਾ, ਕਿੱਡਾ ਭਾਰਾ ਬੋਹੜ ਆ, 75 ਸਾਲ ਪੁਰਾਣਾ ਬੋਹੜ ਆ, ਉਹ ਨਿਬੜੇ ਪਹਿਲਾਂ ਆ ਕੇ।
75 ਸਾਲ।
ਇਹਦਾ ਇੱਥੇ ਮਤੀਦਾਸ ਨਗਰ ਦੇ ਲੋਕ ਆ ਕੇ, ਕੋਈ ਹੋਰ ਆਸੇ ਪਾਸੇ ਸ਼ਹਿਰ ਤੋਂ ਉੱਠ ਕੇ ਆ ਕੇ ਲੋਕ ਰੋਕ ਲਿਆ। ਆਹ ਤੁਸੀਂ ਦੇਖ ਲਓ, ਐਡੇ ਐਡੇ ਦਰਖਤ ਸਾਰੇ ਜਿੰਨੇ ਰਵਾਇਤੀ ਪੁਰਾਤਨ ਦਰਖਤ ਸਾਰੇ ਵੱਢਤੇ। ਕਾਰਨ ਕੀ ਵੀ ਆਹ ਦਿਖਣੀ ਚਾਹੀਦੀ ਹੈ।
ਹੂੰ
ਤੇ ਦੂਜੀ ਗੱਲ ਤੁਸੀਂ ਹੋਰ ਦੇਖ ਲਓ, ਸਾਡੇ ਲੋਕਾਂ ਲਈ ਇਹ ਮੁੱਦਾ ਹੀ ਹੈ ਨਹੀਂ।
ਇਹ ਮੁੱਦਾ ਨਹੀਂ ਹੈਗਾ ਦਰਖਤਾਂ ਦਾ। ਹਾਲਾਂਕਿ ਭੰਗੂੜੇ ਤੋਂ ਲੈ ਕੇ ਮੱਚਣ ਤੱਕ ਇਹੀ ਨਾਲ ਨਿਭਦੇ ਆ।
ਹੂੰ
ਸਾਹ ਵੀ ਇਹਨਾਂ ਕਰਕੇ ਆਉਂਦਾ, ਬਿਮਾਰੀਆਂ ਤੋਂ ਵੀ ਇਹਨਾਂ ਕਰਕੇ ਬਚਦੇ ਆ, ਮੀਂਹ ਵੀ ਇਹਨਾਂ ਕਰਕੇ ਪੈਂਦੇ ਆ। ਪਰ ਆਹ ਏਡੇ ਏਡੇ ਰੁੱਖ ਵੱਢ ਕੇ ਆ ਠੋਕੇ ਇਹਨਾਂ ਨੇ। ਹੁਣ ਇੱਥੇ ਤਹਿਸੀਲਦਾਰ ਆਇਆ ਜਾਂ ਹੋਰ ਅਧਿਕਾਰੀ ਖੜੇ ਆ, ਗੋਂਗਲੂ ਦੇ ਮਿੱਟੀ ਝਾੜੀ ਜਾਂਦੇ ਆ, ਕੋਈ ਨਹੀਂ ਕਰ ਦਿਆਂਗੇ, ਕਰਾ ਦਿਆਂਗੇ। ਇੱਥੇ ਡਟੇ ਆ, ਇਹਨਾਂ ਨੂੰ ਇੱਕੋ ਹੀ ਚੇਤਾਵਨੀ ਹੈ ਵੀ ਜੇ ਨਾ ਹੱਲ ਹੋਇਆ ਚੱਕ ਕੇ ਦਰਖਤ ਸੜਕ ਤੇ ਕਰਾਂਗੇ, ਸੜਕ ਰੋਕਾਂਗੇ।
ਠੀਕ ਹੈ।
ਨਹੀਂ ਹੱਲ ਨੂੰ ਲੋਕਾਂ ਨੂੰ ਅਪੀਲ ਕਰਦੇ ਆ, ਸ਼ਹਿਰ ਵਾਸੀਆਂ ਨੂੰ ਤੇ ਆਸੇ-ਪਾਸੇ ਪਿੰਡਾਂ ਨੂੰ ਵੀ ਆਓ ਯਾਰ, ਇਹਨਾਂ ਨੇ ਛੱਡਣਾ ਹੀ ਕਦੇ ਕੋਈ ਰੁੱਖ ਲੱਗਦਾ ਸੜਕਾਂ ਦੇ ਰੁੱਖ ਛੱਡੇ ਗਏ ਆ।
ਅੱਲਾ ਵਾਲੀ ਸੜਕ ਤੇ ਕਿੰਨੇ ਦਰਖਤ ਵੱਢੇ ਬਾਈ?
ਬਠਿੰਡਿਓਂ ਲੈ ਕੇ ਜੀਰਕਪੁਰ ਤੱਕ ਜਿੰਨੀਆਂ ਭਾਰਤਮਾਲਾ ਖਾ ਗਈਆਂ ਕਿੰਨੇ ਰੁੱਖਾਂ ਨੂੰ ਯਾਰ।
ਭਾਰਤ ਵਾਲਾ ਸਾਰੀ ਖਾਲੀ ਹੈ।
ਹੋਰ ਤੁਹਾਨੂੰ ਦੱਸ ਦਿੰਦੇ ਆ, ਇੱਕ ਹੋਰ ਪੰਜਾਬ ਦੇ ਲੋਕੋ ਗੌਰ ਕਰ ਲਓ, ਅੱਜ ਹੀ ਅੰਕੜੇ ਆਏ ਆ, ਪਿਛਲੇ 5 ਸਾਲਾਂ 'ਚ 30,000 ਕਿੱਲਾ ਪੰਜਾਬ ਦਾ ਕਲੋਨੀਆਂ ਖਾ ਗਈਆਂ ਕੱਲੀਆਂ, 30,000 ਕਿੱਲਾ 5 ਸਾਲ 'ਚ। ਨਾ ਜ਼ਮੀਨਾਂ ਰਹਿਣਗੀਆਂ, ਨਾ ਇੱਥੇ ਰੁੱਖ ਬਚਣੇ ਆ, ਨਾ ਪਾਣੀ ਬਚਣੇ ਆ, ਨਾ ਧਰਤੀ, ਕੱਖ ਨਹੀਂ ਬਚਣਾ ਇੱਥੇ। ਅਸੀਂ ਜਿਉਂ ਲੱਗਦੇ ਆ ਵੇਚੀ ਤੁਰੇ ਜਾਂਦੇ ਆ, ਜ਼ਮੀਨਾਂ ਵੇਚੀ ਜਾਂਦੇ ਆ, ਦਰਖਤ ਪੱਟੀ ਜਾਂਦੇ ਆ, ਪਾਣੀਆਂ ਦੇ ਜ਼ਹਿਰਾਂ ਪਾਈ ਜਾਂਦੇ ਆ। ਕੋਈ ਇਹ ਮੁੱਦੇ ਤੁਸੀਂ ਦੇਖੋ, ਸਿਆਸਤਾਂ ਦਾ ਮੁੱਦਾ ਹੈਗਾ, ਸਿਆਸੀ ਪਾਰਟੀਆਂ ਦਾ ਮੁੱਦਾ ਹੀ ਹੈ ਨਹੀਂ, ਨਾ ਵਾਤਾਵਰਨ, ਨਾ ਪਾਣੀ, ਨਾ ਰੁੱਖ, ਨਾ ਧਰਤੀ, ਨਾ ਲੋਕਾਂ ਦੀ ਜ਼ਿੰਦਗੀ, ਸਿਹਤ ਨਾਲ ਕੀ ਹੋਈ ਜਾਂਦਾ। ਉਹ ਜਿਹੇ ਲੋਕ ਹੋਏ ਪਏ ਆ, ਇੱਥੋਂ ਦੀ ਤਮਾਸ਼ਬੀਨ ਲੋਕ ਬਣ ਕੇ ਲੰਘੀ ਜਾਂਦੇ ਆ ਵੀ ਇੱਥੇ ਪਤਾ ਨਹੀਂ ਇਹ ਸਾਨੂੰ ਸਗੋਂ ਨਹੀਂ ਆਇਆ ਕਹਿਣਗੇ ਵੀ ਇਹਨਾਂ ਦਾ ਕੰਮ ਹੀ ਇਹ ਹੈ। ਇਹ ਧਰਨਾ ਲਾ ਕੇ ਬਹਿ ਜਾਂਦੇ ਆ ਜੀ, ਪਤਾ ਨਹੀਂ ਪੈਸੇ ਬਣਦੇ ਆ ਜੀ, ਇਹ ਟਿੰਡ ਦੁਕਾਨਾਂ ਪਾਈ ਰੱਖਦੇ ਆ ਜੀ, ਇਹ ਝੰਡਾ ਚੱਕੀ ਰੱਖਦੇ ਆ। ਸੋ ਅਸੀਂ ਇਹ ਚੇਤਾਵਨੀ ਦੇਤੀ ਹੈ ਤੇ ਸਾਰੀ ਸਾਡੀ ਟੀਮ ਆ, ਗੁਰਵਿੰਦਰ ਜੀ ਅਤੇ ਸ਼ਰਮਾ ਜੀ, ਲਗਾਤਾਰ ਇਹ ਨੌਜਵਾਨ ਸ਼ਹਿਰ ਦੇ ਵਿੱਚ ਜੋ ਵੀ ਕੁਝ ਉੱਥੇ ਹੁੰਦਾ ਹੈ, ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਾਂ ਰੁੱਖਾਂ ਦੇ ਮੁੱਦੇ ਜਾਂ ਹੋਰ ਜੋ ਵੀ ਘਟਨਾ ਵਾਪਰਦੀਆਂ ਨੇ, ਲਗਾਤਾਰ ਆਵਾਜ਼ ਬੁਲੰਦ ਕਰਦਾ ਇਹ ਨੌਜਵਾਨ। ਆ ਸਾਡੀ ਸਾਰੀ ਟੀਮ ਖੜੀ ਆ, ਰਾਤ ਦੇ ਇੱਥੇ ਬੈਠੇ ਆ। ਇਹੀ ਚੇਤਾਵਨੀ ਇਹਨਾਂ ਨੂੰ ਵੀ ਜਾਂ ਤਾਂ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਆਹ ਦਰਖਤ ਵੀ ਇੱਥੇ ਪਿਆ ਚੱਕਣ ਆਏ ਸੀ, ਆਰਾ ਵੀ ਜਿਹੜਾ ਵੱਢਣ ਵਾਲਾ ਉੱਥੇ ਪਿਆ ਇਹਨਾਂ ਦਾ, ਉਹ ਵੀ ਨੀ ਚੱਕਣ ਦਿੱਤਾ, ਰਾਤ ਦਾ ਇੱਥੇ ਪਿਆ। ਇਹਦੇ ਕਾਰਵਾਈ ਕਰਾ ਕੇ ਤੇ ਆਹ ਗਾਹਾਂ ਇੱਥੇ ਨਹੀਂ ਰੁਕਣੀ, ਆਹ ਇੱਧਰ ਨੂੰ ਜਿਹੜੇ ਦਰਖਤ ਦੀਂਦੇ ਪੱਟਣੇ ਆ।
ਦਮਦਮਾ ਸਾਹਿਬ ਤੱਕ ਸਿੱਧੀ ਸੜਕ ਹੈ।
ਹਾਂ, ਇਹ ਜਿਹੜੇ ਦਰਖਤ ਨੇ ਨਾ ਗਾਹਾਂ ਨੂੰ ਇੱਥੋਂ ਕਿੱਲਾ ਡੇਢ ਕਿੱਲੇ ਦੀ ਬਾਹੀ ਇਹ ਵੀ ਪੱਟ ਦੇਣੇ ਇਹਨਾਂ ਨੇ। ਫਿਰ ਜਿਹੜਾ ਗੱਲ ਕਰ, ਧੰਨਵਾਦ ਇਹਨਾਂ ਦਾ, ਆ ਕੇ ਤੇ ਮੌਕੇ ਰੌਲਾ ਪਏਗਾ ਤੇ ਰੋਕ ਲਿਆ ਕੰਮ। ਹੁਣ ਇਹੀ ਸਾਡਾ ਕਹਿਣਾ ਵੀ ਜਾਂ ਤਾਂ ਕਾਰਵਾਈ ਕਰ ਦਿਓ ਤੇ ਨਹੀਂ ਫਿਰ ਭਾਈ ਅਗਲੀ ਸਾਡੀ ਕਾਰਵਾਈ ਇਹ ਹੋਊਗੀ ਵੀ ਅਸੀਂ ਚੱਕ ਕੇ ਉੱਥੇ ਰੱਖਾਂਗੇ ਫੇਰ ਨਾ।
ਇਹਨਾਂ ਦੀ ਥਾਂ ਤੇ ਹੋਰ ਨਵੇਂ ਲਾਉਣ ਦੇ ਵੀ ਮੰਗ ਕਰੋਗੇ ਜੀ?
ਉਹ ਚਾਹੀਦਾ
ਯਾਰ ਉਹ ਕਦੋਂ ਹੋਏ, ਉਹਦਾ ਕਦੋਂ ਹੋਣਗੇ?
ਕਦੋਂ ਹੋਇਆ ਸੀ ਇਹ? 40 ਸਾਲ ਪੁਰਾਣਾ।
ਇਹ ਤਾਂ 40 ਸਾਲ।
ਰੌਲਾ ਹੁਣ ਇਹੀ ਹੈ। ਪਿੱਛੇ ਤੁਹਾਨੂੰ ਮੈਂ ਗੱਲ ਦੱਸਦਾ, ਦਿਆਲਪੁਰੇ ਮੈਂ ਸੁਣਾ ਕੇ ਹਟਿਆ ਗੱਲ, ਦਿਆਲਪੁਰੇ ਮਿਰਚੇ ਦੇ ਵਿੱਚ ਇੱਕ ਨਹਿਰੀ ਕੋਠੀ ਹੈ, 100 ਸਾਲ ਪੁਰਾਣਾ ਅੰਬ ਵੜਤਾ ਉੱਥੇ ਏਡੇ ਏਡੇ ਟਾਹਣੇ ਤੋੜ ਕੇ। ਮੈਂ ਐਸਡੀਓ ਨੂੰ ਫੋਨ ਲਾਇਆ ਨਹਿਰੀ ਮਹਿਕਮੇ ਨੂੰ, ਮੈਂ ਕਿਹਾ ਤੁਹਾਡਾ ਨਹਿਰੀ ਕੋਠੀ 'ਚੋਂ ਅੰਬ ਵੜਤਾ, ਕਹਿੰਦਾ ਕੋਈ ਨਹੀਂ ਸਮਝਾ ਦਿਆਂਗੇ। ਲੈ ਉਹ ਮੇਰੇ ਕੋਲ ਠੇਕੇਦਾਰ ਆ ਗਿਆ ਜਿਹਨੇ ਵੱਢਿਆ, ਇਹ ਕਹਿੰਦਾ ਗਲਤੀ ਹੋ ਗਈ। ਮੈਂ ਤੇਰੀ ਲੱਤ ਵੱਢ ਦਿੰਦਾ, ਮੁੜ ਕੇ ਤੂੰ ਗਲਤੀ ਹੋ ਗਈ।
ਹੂੰ।
ਕੀ ਆਪਾਂ ਇੱਕ ਰੁੱਖ ਨੂੰ ਜਿਉਂਦਾ ਕਰ ਸਕਦੇ ਆ? ਗੁਰਬਾਣੀ ਵੀ ਕਹਿੰਦੀ ਹੈ ਵੀ ਇਹਨਾਂ 'ਚ ਜਾਨ ਹੈ, ਸਾਡੇ ਗ੍ਰੰਥਾਂ 'ਚ ਵੀ ਲਿਖਿਆ ਵੀ ਇਹ ਜਾਨ ਹੈ, ਇਹ ਸਾਡੇ ਵਾਂਗੂ ਸਾਰਾ ਕੁਝ ਕਰਦੇ, ਇਕੱਲੇ ਬੋਲਦੇ ਨਹੀਂ। ਪਰ ਅਸੀਂ ਇੱਕ ਤਰ੍ਹਾਂ ਦਾ ਜਿਵੇਂ ਬੰਦੇ ਦਾ ਕਤਲ ਕਰਨਾ, ਆਈਂ ਰੁੱਖਾਂ ਦਾ ਕਤਲ। ਚਿਪਕੋ ਅੰਦੋਲਨ ਚੱਲਿਆ ਸੀ, ਇੱਕ ਬਹੁਤ ਵੱਡਾ ਅੰਦੋਲਨ ਹੋਇਆ ਸੀ। ਲੋਕਾਂ ਨੇ ਆਪਣੇ ਸਰੀਰ ਦੇ ਉੱਤੇ ਆਰੇ ਤੇ ਕੁਹਾੜੇ ਚਲਾ ਲਏ, ਦਰਖਤਾਂ ਨਾਲ ਚੁੱਪੜ ਗਏ ਸੀ, ਫੇਰ ਜਾ ਕੇ ਜੰਗਲ ਬਚਾਇਆ ਸੀ। ਅੱਜ ਵੀ ਇਹ ਬਹੁਤ ਵੱਡਾ ਮੁੱਦਾ ਦੁਨੀਆ ਦੇ ਵਿੱਚ, ਵਾਤਾਵਰਨ ਦੇ ਉੱਤੇ ਡਿਬੇਟਾਂ ਹੁੰਦੀਆਂ ਨੇ। ਭਾਰਤ ਦੇ ਵਿੱਚ ਵੀ ਕਿੰਨੇ ਜੰਗਲ ਕੱਟੇ ਗਏ ਆ। ਇਹ ਪਿੱਛੇ ਬਹੁਤ ਵੱਡਾ ਰੌਲਾ ਪਿਆ ਸੀ ਐਮਪੀ ਦੇ ਵਿੱਚ। ਜਦੋਂ ਤੁਸੀਂ ਦੇਖੋ ਉਹਨਾਂ ਲੋਕਾਂ ਨੇ ਉੱਠ ਕੇ ਕਿੱਡਾ ਵੱਡਾ ਅੰਦੋਲਨ ਕੀਤਾ, ਕਿੱਡਾ ਵੱਡਾ।
ਹੈਦਰਾਬਾਦ, ਤਾਮਿਲਨਾਡੂ।
ਤਾਮਿਲਨਾਡੂ ਦੇ ਵਿੱਚ ਰੁੱਖ ਕੱਟੇ ਜਾ ਰਹੇ ਆ, ਤੇ ਪੰਜਾਬ ਦੇ ਰੁੱਖ ਕੱਟੇ ਜਾ ਰਹੇ, ਲੋਕਾਂ ਦੀ ਕੋਈ ਸਿਹਤ ਤੇ ਅਸਰ ਨਹੀਂ।
ਇਹ ਤਾਂ ਸਾਡੇ ਘਰੇ ਹੀ ਕੱਟੇ ਜਾਣੇ।
ਇੱਕ ਤੁਹਾਨੂੰ ਹੋਰ ਦੱਸਦਾ, ਮੋਹਾਲੀ ਦੇ ਸੈਕਟਰ 90 ਦੇ ਵਿੱਚ ਇੱਕ ਜੰਗਲਾਤ ਮਹਿਕਮੇ ਦੀ ਜਗ੍ਹਾ ਤੇ ਜੰਗਲ ਲੱਗਿਆ ਹੋਇਆ ਉੱਥੇ। ਉਹ ਸਰਕਾਰ ਨੇ ਉੱਥੋਂ ਜੰਗਲ ਕਟਾ ਕੇ ਕਮਰਸ਼ੀਅਲ ਕਰਤਾ। ਫੋਰੈਸਟ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ, ਕੇਂਦਰ ਦੇ ਅਧੀਨ, ਸੈਂਟਰ ਦੇ ਅਧੀਨ ਆਉਂਦੀ ਉਹ ਜਗ੍ਹਾ, ਉਹ ਉੱਥੇ ਬਿਲਡਰਾਂ ਨੂੰ ਵੇਚਤੀ। ਉਹਦੇ ਬਦਲੇ ਮੱਤੇ ਵਾਲੇ ਜੰਗਲ ਕੋਲੇ ਆ ਕੇ ਜ਼ਮੀਨ ਦੇਤੀ ਵੀ ਇੱਥੇ ਜੰਗਲ ਲਾ ਲਓ। ਇਹ ਸਰਕਾਰਾਂ ਰਲੀਆਂ ਮਿਲੀਆਂ ਨੇ ਤਾਂ ਉਹਨਾਂ ਦਾ ਮੂੰਹ ਪਏ ਨੇ ਵੀ ਕਿਸੇ ਦੀ ਕੀ ਜ਼ਰੂਰਤ ਹੈ। ਸੁਣਦੇ ਆ ਬਜ਼ੁਰਗਾਂ ਤੋਂ, ਕਹਿੰਦੇ ਅੰਗਰੇਜ਼ਾਂ ਵੇਲੇ ਇੰਨੇ ਕਾਨੂੰਨ ਸਖਤ ਸੀ, ਜੇ ਕੋਈ ਟਾਹਣੀ ਤੋੜ ਦੇਣਾ ਦਰਖਤ ਦੀ ਟਾਹਣੀ 6 ਮਹੀਨੇ ਕੈਦ ਕਰਦੇ ਸੀ ਉਹ। ਜੇ ਇੱਥੇ ਹੁਣ ਤੂੰ ਚੱਕ ਕੇ 100 ਸਾਲ ਪੁਰਾਣਾ ਖੜਾ ਪੁਰਾਤਨ ਦਰਖਤ ਖੜਾ, ਚੱਕ ਕੇ ਵੱਢ ਕੇ 5 ਮਿੰਟ ਲਾਉਂਦੇ, ਆਰਾ ਪਾ ਕੇ ਉਹ ਜਾਂਦੇ ਆ ਵੱਢ ਕੇ।
ਬਈ ਜੇ ਹਰ ਹਰ ਵਾਰ ਤੁਸੀਂ ਲਾਈਵ ਹੁੰਦੇ ਹੋ ਇਸ ਮੁੱਦਿਆਂ ਨੂੰ ਲੈ ਕੇ, ਚਾਹੇ ਪਾਣੀ ਦਾ ਹੋਵੇ, ਚਾਹੇ ਦਰਖਤਾਂ ਦਾ, ਕਾਸੇ ਦਾ ਵੀ ਮੁੱਦਾ ਹੋਵੇ, ਪਰ ਪਿਛਲੇ ਦਿਨ ਤੁਸੀਂ ਪੰਜਾਬ ਤੇ ਦੇਖੀ ਹੜ੍ਹਾਂ ਦੀ ਮਾਰ ਪਈ ਹੈਗੀ, ਫਿਰ ਕਹਿੰਦੇ ਕਿ ਪੰਜਾਬ ਦੇ ਲੋਕ ਕੁਦਰਤ ਦੀ ਮਾਰ ਪੈ ਗਈ।
ਬਾਈ
ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਬਾਈ।
ਕੁਦਰਤ ਦੀ ਮਾਰ, ਕੁਦਰਤ ਕਦੇ ਨੁਕਸਾਨ ਨਹੀਂ ਕਰਦੀ। ਕੁਦਰਤ ਬੰਦੇ ਲਈ ਬਣੀ ਹੈ, ਇਹ ਸਾਰੀ ਬਨਸਪਤੀ ਲਈ ਕੁਦਰਤ ਬਣੀ ਹੈ। ਪਰ ਜੇ ਕੁਦਰਤ ਦਾ ਖਿਲਵਾੜ ਕਰੋਗੇ ਫੇਰ ਕੁਦਰਤ ਦਾ ਮੋੜਵਾਂ ਐਕਸ਼ਨ ਹੁੰਦਾ ਜੀ, ਐਕਸ਼ਨ ਹੁੰਦਾ। ਜਦੋਂ ਅਸੀਂ ਇਹੋ ਦਰਖਤ ਪੱਟੀ ਜਾਂਦੇ ਆ, ਪਾਣੀ ਅਸੀਂ ਬਰਬਾਦ ਕਰੀ ਜਾਂਦੇ ਆ, ਵਾਤਾਵਰਨ ਅਸੀਂ ਦੂਸ਼ਿਤ ਕਰੀ ਜਾਂਦੇ ਆ, ਹਵਾ ਅਸੀਂ ਜ਼ਹਿਰੀਲੀ ਕਰਤੀ, ਤਾਂ ਕੁਦਰਤ ਕੀ ਕਰੂਗੀ? ਹੁਣ ਇੱਕ ਹੋਰ ਦੇਖੋ, ਅਸੀਂ ਗੱਲ ਰਾਹ 'ਚ ਵੀ ਕਰਦੇ ਆਉਂਦੇ ਸੀ ਕਿ ਮੈਂ ਨਹੀਂ ਕਹਿੰਦਾ, ਦੁਨੀਆ ਦੇ ਵਿੱਚ ਵੱਡੇ ਵੱਡੇ ਵਿਗਿਆਨੀ ਕਹਿ ਰਹੇ ਨੇ, ਵੱਡੇ ਵੱਡੇ ਬੁੱਧੀਜੀਵੀ ਕਹਿ ਰਹੇ ਆ ਵੀ 2050 ਤੱਕ ਜਾਂਦਿਆਂ ਜਾਂਦਿਆਂ ਦੁਨੀਆ ਦੀ 70 ਤੋਂ 80% ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਕੰਕਰੀਟ ਦਾ ਜੰਗਲ, ਕਿੱਡੀਆਂ ਕਿੱਡੀਆਂ ਇਮਾਰਤਾਂ, ਬਿਲਡਿੰਗਾਂ ਖੜੀਆਂ ਹੋ ਗਈਆਂ। ਅੱਛਾ, ਜਿਹੜਾ ਕੰਕਰੀਟ ਆ, ਇਹਦਾ ਕੋਈ ਹੱਲ ਹੈਗਾ? ਇਹ ਨਾ ਗਲੇ, ਨਾ ਸੜੇ, ਨਾ ਮੱਚੇ, ਨਾ ਵੇਸਟ ਹੋਵੇ। ਜਿਹੜਾ ਆਹ ਘਰ ਘੁਰ ਜੇ ਆਪਾਂ ਢਾਉਂਦੇ ਆ, ਸਾਰਾ ਪੱਥਰ ਆ, ਇਹਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ।
ਨੇੜੇ ਹੋ ਜਾ।
ਲੋਕ ਕੋਈ ਸੜਕਾਂ ਤੇ ਲਾਹੀ ਜਾਂਦਾ, ਕੋਈ ਨਹਿਰਾਂ ਦੇ ਕੰਢਿਆਂ ਤੇ ਲਾਹ ਦਿੰਦਾ, ਕੋਈ ਕਿਤੇ ਢੇਰ ਲਾ ਮਾਰਦਾ, ਕੋਈ ਕਿਤੇ ਢੇਰ ਮਾਰ ਦਿੰਦਾ। ਜਾਣੇ ਬੰਦਾ ਮਰਦਾ ਰਿਹਾ, ਨਸਲਾਂ ਬਰਬਾਦ ਹੋ ਰਹੀਆਂ, ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਬਿਮਾਰੀਆਂ ਨੇ ਅਸੀਂ ਖਤਮ ਕਰਤੇ, 20-20 ਸਾਲ ਦਾ ਨੂੰ ਕੈਂਸਰ ਹੋ ਗਏ, ਜੰਮਦੇ ਜਵਾਕ ਮਰੀ ਜਾਂਦੇ ਆ। ਇੱਧਰ ਨੂੰ ਧਿਆਨ ਹੀ ਹੈ ਨਹੀਂ ਲੋਕਾਂ ਦਾ। ਪੈਸੇ ਨੇ ਜ਼ਿੰਦਗੀ ਨਹੀਂ ਬਚਾਉਣੀ। ਕਿਸੇ ਬਹੁਤ ਵੱਡੇ ਵਿਦਵਾਨ ਨੇ ਲਿਖਿਆ ਸੀ ਨਾ, ਦੁਨੀਆ ਤੋਂ ਜਦੋਂ ਆਖਰੀ ਰੁੱਖ ਪੱਟਿਆ ਗਿਆ, ਆਖਰੀ ਬੂੰਦ ਖਤਮ ਹੋ ਗਈ, ਤੇ ਉਦੋਂ ਮਨੁੱਖ ਨੂੰ ਸਮਝ ਆਊਗੀ ਵੀ ਉਹ ਪੈਸਾ ਖਾਧਾ ਨਹੀਂ ਜਾਂਦਾ, ਨੋਟ ਚੱਬੇ ਨਹੀਂ ਜਾਣੇ। ਇਹਦੇ ਕਰਕੇ ਜ਼ਿੰਦਗੀ ਹੈ ਜਿਹਦੇ ਅਸੀਂ ਸਾਹ ਲੈਂਦੇ ਫਿਰਦੇ ਹਾਂ, ਤੇ ਇਹਦੇ ਬਾਰੇ ਇਕੱਠੇ ਹੋ।
ਪੰਜਾਬ ਸਰਕਾਰ ਮੁਰਦਾਬਾਦ!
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 ਰੁੱਖਾਂ ਦੇ ਕਾਤਲ ਰੁੱਖਾਂ ਦੇ ਕਾਤਲ ਰੁੱਖਾਂ ਦੇ ਕਾਤਲ ਪੰਜਾਬ ਸਰਕਾਰ।
ਮੁਰਦਾਬਾਦ! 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 ਮੁਰਦਾਬਾਦ!